ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਵਿੱਚ। ਅੱਜ ਆਪਾਂ ਵੀਡੀਓ ਬਣਾਵਾਂਗੇ ਜੀ, ਅਗਰ ਤੁਹਾਡੀ ਬਾਜੂ ਦਾ ਕੱਪੜਾ ਘੱਟ ਹੈ, ਕਈ ਵਾਰੀ ਹੁੰਦਾ ਕਿ ਆਪਣਾ ਬਾਜੂ ਦਾ ਕੱਪੜਾ ਇੱਕ ਇੰਚ ਕੱਪੜਾ ਜਾਂ ਡੇਢ ਇੰਚ ਕੱਪੜਾ ਘੱਟ ਹੁੰਦਾ ਤੇ ਆਪਾਂ ਮੂਹਰੇ ਲੈਸਸ ਵਗੈਰਾ ਲਾਉਣੀ ਹੁੰਦੀ ਆ, ਤੇ ਆਪਾਂ ਕਿਸ ਤਰੀਕੇ ਨਾਲ ਕੱਪੜਾ ਲੈਸ ਵਿੱਚ ਜੁਆਇੰਟ ਕਰਾਂਗੇ ਕਿ ਆਪਣਾ ਬਾਂਹ ਦੀ ਲੰਬਾਈ ਵੀ ਵੱਧ ਜੇ ਤੇ ਆਪਣੀ ਲੈਸ ਵੀ ਮੂਹਰੇ ਲੱਗ ਜੇ ਜੀ। ਤੇ ਬਹੁਤ ਸੋਹਣੇ ਤਰੀਕੇ ਨਾਲ, ਆਪਣੇ ਸਿੰਪਲ ਤਰੀਕੇ ਨਾਲ ਆਪਾਂ ਲੈਸ ਲਾਵਾਂਗੇ, ਜਿਹਦੇ ਵਿੱਚ ਆਪਾਂ ਬਹੁਤ ਹੀ ਘੱਟ ਕੱਪੜਾ ਆਊਗਾ ਤੇ ਲੈਸ ਵਿੱਚ, ਤੇ ਲੈਸ ਵੀ ਬਹੁਤ ਸੋਹਣੀ ਲੱਗੂਗੀ। ਤੇ ਵੀਡੀਓ ਕਰਦੇ ਹਾਂ ਆਪਾਂ ਸਟਾਰਟ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਬਾਂਹ ਦਾ ਪੁੱਠੇ ਵਾਲਾ ਪਾਸਾ ਲਵਾਂਗੇ ਕੱਪੜੇ ਦਾ ਤੇ ਉੱਪਰ ਆਪਾਂ ਜਿਹੜੀ ਲੈਸ ਧਰਨੀ ਆ ਉਹ ਰੱਖਾਂਗੇ ਜੀ ਸਿੱਧੀ। ਆਪਾਂ ਸਿੱਧੀ ਲੈਸ ਰੱਖੀ ਆ ਉੱਪਰ ਆਪਾਂ ਇਹ, ਤੇ ਆਪਾਂ ਲੈਸ ਦੇ ਜਿਹੜਾ ਥੱਲੇ ਕੱਪੜਾ ਰੱਖਣਾ ਜੀ ਉਹ ਬਿਲਕੁਲ ਲੈਸ ਦੇ ਅੰਦਰ ਅੰਦਰ ਕੱਪੜਾ ਹੋਣਾ ਚਾਹੀਦਾ, ਲੈਸ ਦੇ ਬਾਹਰ ਕੱਪੜਾ ਨਹੀਂ ਹੋਣਾ ਚਾਹੀਦਾ। ਇਹ ਇਹਦੇ ਵਿੱਚ ਸਿਰਫ ਅੱਧੇ ਇੰਚ ਤੋਂ ਵੀ ਘੱਟ ਕੱਪੜਾ ਆਊਗਾ ਜੀ, ਤੇ ਜਿਹਦੇ ਨਾਲ ਕਿ ਆਪਣੇ ਇੱਕ ਪੌਣਾ ਇੰਚ ਜਿਹੜੀ ਬਾਂਹ ਦੀ ਲੈਂਥ ਵੱਧ ਜੂਗੀ। ਤੇ ਜੇ ਆਪਾਂ ਪਾਈਪਿੰਗ ਵਾਂਗੂ ਲੈਸ ਵਿੱਚੋਂ ਕੱਢਦੇ ਜੀ ਤਾਂ ਆਪਣਾ ਜਿਹੜਾ ਕੱਪੜਾ ਸੀਗਾ ਉਹ ਹੋਰ ਡੇਢ ਇੰਚ ਘੱਟ ਜਾਣਾ ਸੀਗਾ। ਤੇ ਇਸ ਤਰ੍ਹਾਂ ਤੁਸੀਂ ਲੈਸ ਲਾਓਗੇ, ਬਹੁਤ ਹੀ ਈਜੀ ਤਰੀਕਾ, ਤੇ ਆਪਣੀ ਬਾਂਹ ਦੀ ਲੈਂਥ ਵੀ ਵੱਧ ਜੂਗੀ ਇਹਦੇ ਨਾਲ। ਦੇਖੋ, ਆਪਾਂ ਜਿਹੜਾ ਲੈਸ ਦੇ ਥੱਲੇ ਕੱਪੜਾ ਕੀਤਾ ਜੀ ਬਿਲਕੁਲ ਲੈਸ ਦੇ ਅੰਦਰ ਅੰਦਰ ਹੈ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਬਾਂਹ ਨੂੰ ਸਿੱਧੇ ਵਾਲੇ ਪਾਸੇ ਉਲਟਾ ਲੈਣਾ ਤੇ ਇਸ ਤਰੀਕੇ ਨਾਲ ਲੈਸ ਨੂੰ ਉੱਪਰ ਵੱਲ ਕਰ ਲੈਣਾ। ਜਿਵੇਂ ਦੇਖੋ ਮੈਂ ਲੈਸ ਕੀਤੀ ਉੱਪਰ ਵਾਲੇ ਪਾਸੇ ਵੱਲ, ਤੇ ਜਿਹੜਾ ਆਪਣਾ ਕੱਪੜਾ ਸੀ ਬਿਲਕੁਲ ਲੈਸ ਦੇ ਥੱਲੇ ਥੱਲੇ ਆਇਆ। ਤੇ ਦੇਖੋ ਬਾਹਰ ਬਿਲਕੁਲ ਵੀ ਆਪਣਾ ਕੱਪੜਾ ਨਹੀਂ ਦਿੰਦਾ ਤੇ ਆਪਣੀ ਲੈਸ ਵੀ ਕਿੰਨੀ ਸੋਹਣੇ ਤਰੀਕੇ ਨਾਲ ਨਿਕਲੀ ਆ। ਤੇ ਨਾ ਤਾਂ ਆਪਣੇ ਜੀ ਪੁੱਠੇ ਪਾਸੇ ਕੋਈ ਵੀ ਕੱਪੜਾ ਦਿਸੂਗਾ ਤੇ ਨਾ ਹੀ ਸਿੱਧੇ ਪਾਸੇ, ਬਿਲਕੁਲ ਗੁੰਮ ਲੈਸ ਹੋ ਜੂਗੀ ਆਪਣੀ ਇਹ। ਤੇ ਬਹੁਤ ਹੀ ਸਿੰਪਲ ਤੇ ਵਧੀਆ ਤੇ ਈਜੀ ਤਰੀਕਾ ਜੀ ਇਹ। ਦੇਖੋ ਕਿੰਨੀ ਸਫਾਈ ਨਾਲ ਲੈਸ ਲੱਗੀ ਆਪਣੀ, ਤੇ ਬਿਲਕੁਲ ਵੀ ਕੱਪੜਾ ਆਪਣਾ ਨਹੀਂ ਦਿਸ ਰਿਹਾ ਵਿੱਚ, ਤੇ ਪੁੱਠੇ ਵਾਲੇ ਪਾਸੇ ਵੀ ਬਿਲਕੁਲ ਕੱਪੜਾ ਨਹੀਂ ਦਿਸਦਾ ਆਪਣਾ। ਤੇ ਤੁਸੀਂ ਇਸ ਤਰ੍ਹਾਂ ਲੈਸ ਨੂੰ ਘਰੇ ਟਰਾਈ ਕਰ ਸਕਦੇ ਆ ਜੀ ਲਾਉਣ ਦੀ। ਤੇ ਚਲੋ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Bye bye.